ਧੀ ਪੁੱਤਰ ਰਿਸ਼ਤੇਦਾਰ ਸਕੇ ਸੰਬੰਧੀ ਯਾਰ ਦੋਸਤ ਮਿੱਤਰ, ਸਤਿਗੁਰੂ ਜੀ ਕਹਿੰਦੇ ਹਨ ਇਹ ਸਾਰੀ ਮਾਇਆ ਹੈ, ਇਹ ਸਾਰੀ ਰਚਨਾ ਜਗਤ ਦੀ ਮਾਇਆ ਹੈ। ਹੁਣ ਇਹ ਮਾਇਆ ਕਿਵੇਂ ਹੈ, ਇਹੀ ਅੱਜ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ। ਸਤਿਗੁਰੂ ਜੀ ਆਪਣੀ ਪਾਵਨ ਬਾਣੀ ਆਨੰਦ ਸਾਹਿਬ ਜੀ ਦੇ ਵਿੱਚ ਬਚਨ ਕਰਦੇ ਹਨ ਸੰਗਤ ਜੀ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਕਹਿੰਦੇ ਜਿਵੇਂ ਗਰਭਵਤੀ ਔਰਤ ਦੇ ਅੰਦਰ ਅੱਗ ਹੁੰਦੀ ਹੈ, ਅਗਨ ਹੁੰਦੀ ਹੈ, ਉਸੇ ਤਰ੍ਹਾਂ ਇਹ ਜਿਹੜੀ ਸੰਸਾਰ ਦੇ ਵਿੱਚ ਮਾਇਆ ਹੈ, ਬਾਹਰ ਮਾਇਆ ਹੈ, ਇਹ ਮਾਇਆ ਜਿਹੜੀ ਹੈ ਦੁਖਦਾਈ ਹੈ। ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਕਹਿੰਦੇ ਇਹ ਮਾਇਆ ਤੇ ਅਗਨ ਇੱਕੋ ਜਿਹੀ ਹੈ, ਉਸ ਪਰਮਾਤਮਾ ਨੇ ਖੇਲ ਰਚਾਇਆ ਹੈ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ। ਕਹਿੰਦੇ ਜਦੋਂ ਇਹ ਚੀਜ਼ ਵਸਤੂ ਮਨੁੱਖ ਨੂੰ ਮਿਲਦੀ ਹੈ, ਚਾਹੇ ਉਹ ਪੁੱਤਰ ਹੈ, ਧੀ ਹੈ, ਕਹਿੰਦੇ ਇਹ ਦਾਤ ਜਦੋਂ ਪਰਿਵਾਰ ਨੂੰ ਮਿਲਦੀ ਹੈ ਤਾਂ ਉਹ ਜਿਹੜਾ ਪੁੱਤਰ ਪੈਦਾ ਹੁੰਦਾ ਹੈ, ਧੀ ਜੰਮਦੀ ਹੈ, ਪਰਿਵਾਰ ਉਸ ਨੂੰ ਪ੍ਰਾਪਤ ਕਰਕੇ ਖੁਸ਼ੀ ਮਨਾਉਂਦਾ ਹੈ, ਭਲਾ ਮਨਾਉਂਦਾ ਹੈ। ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਹਿੰਦੇ ਜਦੋਂ ਇਹ ਚੀਜ਼, ਇਹ ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਹੁਣ ਜਦੋਂ ਪਰਮਾਤਮਾ ਦੇ ਨਾਲ ਪਹਿਲਾਂ ਮਨੁੱਖ ਜੁੜਿਆ ਸੀ, ਜਦੋਂ ਉਸ ਦੇ ਕੋਲ ਧੀ ਆ ਗਈ, ਪੁੱਤ ਆ ਗਿਆ, ਉਹਦੇ ਨਾਲ ਉਹਦਾ ਪ੍ਰੇਮ ਜ਼ਿਆਦਾ ਹੋ ਗਿਆ। ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਦਾ ਜਿਹੜਾ ਵਰਤਾਰਾ ਪੈਦਾ ਹੋ ਗਿਆ ਅਤੇ ਪਰਮਾਤਮਾ ਨਾਲੋਂ ਲਿਵ ਟੁੱਟ ਗਈ ਅਤੇ ਪ੍ਰੀਤ ਉਸ ਧੀ ਦੇ ਨਾਲ, ਉਸ ਪੁੱਤ ਦੇ ਨਾਲ ਜੁੜ ਗਈ। ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹਿੰਦੇ ਜਿਨ੍ਹਾਂ ਨੂੰ ਇਹ ਮਾਇਆ ਵਿਸਰ ਜਾਂਦੀ ਹੈ, ਭੁੱਲ ਜਾਂਦੀ ਹੈ, ਜਿਤ ਹਰ ਵਿਸਰੇ, ਇਹ ਮਾਇਆ ਦੇ ਸਹਾਰੇ ਜਿਨ੍ਹਾਂ ਨੂੰ ਪਰਮਾਤਮਾ ਭੁੱਲ ਜਾਂਦਾ, ਵਿਸਰ ਜਾਂਦਾ ਹੈ, ਮੋਹ ਉਪਜੈ ਭਾਉ ਦੂਜਾ ਲਾਇਆ, ਉਹਨਾਂ ਨੂੰ ਕੋਈ ਹੋਰ ਵਸਤੂ ਮਿਲ ਜਾਂਦੀ ਹੈ ਜਿਨ੍ਹਾਂ ਦੇ ਨਾਲ ਉਹਨਾਂ ਦਾ ਪ੍ਰੇਮ ਬਣ ਜਾਂਦਾ ਹੈ, ਭਾਉ ਦੂਜਾ ਲਾਇਆ। ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੇ ਵਿੱਚੇ ਮਾਇਆ ਪਾਇਆ। ਸਤਿਗੁਰੂ ਜੀ ਕਹਿੰਦੇ ਹਨ, ਗੁਰ ਪ੍ਰਸਾਦੀ ਗੁਰੂ ਦੀ ਮਿਹਰ ਹੋਵੇ, ਕਿਰਪਾ ਹੋਵੇ, ਤਾਂ ਕਈ ਗੁਰਸਿੱਖ, ਕਈ ਮਨੁੱਖ ਇੱਦਾਂ ਦੇ ਹਨ ਜਿਨ੍ਹਾਂ ਨੇ ਇਸ ਜਗਤ ਦੀ ਮਾਇਆ ਦੇ ਵਿੱਚ ਰਹਿ ਕਰਕੇ ਹੀ ਉਸ ਪਰਮਾਤਮਾ ਨੂੰ ਪਾ ਲਿਆ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਹਨ, ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਸਤਿਗੁਰੂ ਜੀ ਕਹਿੰਦੇ ਹਨ ਵੀ ਜਿਹੜਾ ਪਰਮਾਤਮਾ ਕਿਸੇ ਪੈਸੇ ਦੇ ਨਾਲ ਨਹੀਂ ਮਿਲ ਸਕਦਾ, ਕਿਸੇ ਕੀਮਤ ਤੇ ਨਹੀਂ ਮਿਲ ਸਕਦਾ, ਉਹਦੀ ਅਸੀਂ ਕੀਮਤ ਨਹੀਂ ਦੇ ਸਕਦੇ ਉਸ ਨੂੰ ਪ੍ਰਾਪਤ ਕਰਨ ਵਾਸਤੇ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਮੁੱਲ ਨਾ ਪਾਇਆ ਜਾਏ ਕਿਸੇ ਵਿਟਹੁ, ਰਹੇ ਲੋਕ ਬਿਲਲਾਏ। ਸਤਿਗੁਰੂ ਜੀ ਕਹਿੰਦੇ ਹਨ, ਲੋਕਾਂ ਨੇ ਖੱਪ ਖੱਪ ਕੇ, ਲੋਕਾਂ ਨੇ ਪੈਸੇ ਦੇ ਦੇ ਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹਿਆ, ਪਰ ਕਹਿੰਦੇ ਉਹਨਾਂ ਦੇ ਹੱਥ ਕੱਖ ਨਹੀਂ ਆਇਆ। ਮੁੱਲ ਨਾ ਪਾਇਆ ਜਾਏ ਕਿਸੇ ਵਿਟਹੁ, ਰਹੇ ਲੋਕ ਬਿਲਲਾਏ, ਕਿ ਜਿਹੜੇ ਉਹ ਵਿਲਕਦੇ ਰਹੇ ਹਨ ਉਸ ਪਰਮਾਤਮਾ ਨੂੰ ਪਾਉਣ ਵਾਸਤੇ, ਪਰ ਕਹਿੰਦੇ ਉਹ ਕਿਸੇ ਪੈਸੇ ਦੇ ਨਾਲ ਨਹੀਂ ਮਿਲਦਾ। ਐਸਾ ਸਤਿਗੁਰੂ ਜੇ ਮਿਲੈ, ਤਿਸਨੋ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਫਿਰ ਕਹਿੰਦੇ ਹਨ ਵੀ ਕਿ ਕੋਈ ਐਸਾ ਸਤਿਗੁਰ ਹੀ ਮਿਲ ਜਾਵੇ, ਕੋਈ ਗੁਰੂ ਹੀ ਐਸਾ ਮਿਲ ਜਾਵੇ ਜਿਹੜਾ ਉਸ ਪਰਮਾਤਮਾ ਦੇ ਨਾਲ ਸਾਨੂੰ ਜੋੜ ਦੇਵੇ ਤੇ ਜਿਹੜੀ ਸਾਡੀ ਹਉਮੈ ਹੈ, ਹੰਕਾਰ ਹੈ, ਉਹ ਜਿਹੜਾ ਹੈ ਗਵਾਚ ਜਾਵੇ, ਖਤਮ ਹੋ ਜਾਵੇ। ਜਿਸ ਦਾ ਜੀਉ ਤਿਸ ਮਿਲ ਰਹੇ, ਹਰ ਵਸੈ ਮਨ ਆਏ। ਕਹਿੰਦੇ ਹਨ ਵੀ ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ ਤਾਂ ਪਰਮਾਤਮਾ ਦਾ ਜਿਹੜਾ ਜੀ ਹੈ ਉਸ ਪਰਮਾਤਮਾ ਨੂੰ ਮਿਲ ਪੈਂਦਾ ਹੈ, ਉਹਦੇ ਅੰਦਰ ਜਿਹੜਾ ਹੈ ਪਰਮਾਤਮਾ ਆ ਵਸਦਾ ਹੈ। ਹਰ ਵਸੈ ਮਨ ਆਏ। ਹਰ ਆਪ ਅਮੋਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ। ਸਤਿਗੁਰੂ ਜੀ ਫਿਰ ਕਹਿੰਦੇ ਹਨ ਕਿ ਉਹ ਪਰਮਾਤਮਾ ਕਿਸੇ ਕੀਮਤ ਤੇ ਨਹੀਂ ਮਿਲਦਾ। ਜਿੰਨੇ ਮਰਜ਼ੀ ਪੈਸੇ ਅਸੀਂ ਲੈ ਕਰਕੇ ਕਿਸੇ ਪਾਠੀ ਨੂੰ ਦਈਏ, ਕਿਸੇ ਗ੍ਰੰਥੀ ਨੂੰ ਦਈਏ, ਕਹਿੰਦੇ ਉਹ ਪਰਮਾਤਮਾ ਉਸ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਕਿਸੇ ਨੂੰ ਨਹੀਂ ਮਿਲਦਾ, ਉਹਦੀ ਕੋਈ ਕੀਮਤ ਨਹੀਂ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।